ਦੇ ਧੂਏ ਦੇ ਗੁਬਾਰ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ, ਉੱਥੇ ਹੁਣ ਧੁੰਦ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਸ਼ਹਿਰ ਦੀ ਸੁੰਦਰਤਾ ਵਾਸਤੇ ਵੀ ਨਗਰ ਕੌਂਸਲ ਵੱਲੋਂ ਲਗਾਤਾਰ ਜਿਹੜੇ ਯਤਨ ਕੀਤੇ ਜਾ ਰਹੇ ਨੇ। ਸਾਡੇ ਨਾਲ ਇੱਥੇ ਨਗਰ ਕੌਂਸਲ ਦੇ ਇੰਚਾਰਜ ਜਿਹੜੇ ਯੋ ਮੈਮ ਜਿਹੜੇ ਹੈਗੇ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੀ ਆ ਲਾਈਟਿੰਗ ਜਿਹੜੀ ਹੈ ਪਿੱਲਰਾਂ ਦੇ ਉੱਪਰ ਲਾਈ ਗਈ ਹੈ, ਵੀ ਇਹ ਕਾਫੀ ਜਿਹੜੀ ਸ਼ਹਿਰ ਦੀ ਸੁੰਦਰਤਾ ਵਾਸਤੇ ਵੀ ਆਪਣਾ ਯੋਗਦਾਨ ਦੇ ਰਹੀ ਹੈ। ਵੀ ਹੁਣ ਦੇਖਦੇ ਹਾਂ ਵੀ ਇਹ ਕਿੰਨੇ ਕੁ ਦਾ ਪ੍ਰੋਜੈਕਟ ਹੈ ਤੇ ਕੀ ਇਹਨਾਂ ਦਾ ਮਹੱਤਵ ਸੀਗਾ ਵੀ ਇਹਨੂੰ ਲਗਾਉਣ ਦਾ ਤੇ ਕਿੱਥੋਂ ਸੋਚ ਜਿਹੜੀ ਇਹ ਆਈ। ਨਮਸਕਾਰ ਮੈਮ। ਮੈਮ, ਜਿਹੜੀ ਪਿੱਲਰਾਂ ਤੇ ਲਾਈਟ ਲੱਗੀਆਂ ਹੋਈਆਂ, ਇਹ ਕੀ ਮਤਲਬ ਮੈਸੇਜ ਦਿੰਦੀ ਹੈ ਸ਼ਹਿਰ ਵਾਸੀਆਂ ਨੂੰ?
ਹਾਂਜੀ, ਨਮਸਕਾਰ ਜੀ। ਹਾਂਜੀ ਹਾਂਜੀ। ਪਿੱਲਰ ਲਾਈਟ ਹੈ ਇੱਕ ਤਾਂ ਆਪਾਂ ਕਿ ਸ਼ਹਿਰ ਨੂੰ ਹੋਰ ਜ਼ਿਆਦਾ ਸੁੰਦਰ ਬਣਾਉਣ ਲਈ ਅਤੇ ਇਹਦੀ ਦਿੱਖ ਵੀ ਸੁੰਦਰ ਹੋਵੇ, ਸਪੈਸ਼ਲ ਅਸੀਂ ਇਹ ਲਾਈਟ ਦਾ ਸੋਚਿਆ ਸੀ। ਉਸ ਤੋਂ ਇਲਾਵਾ ਅੱਜ ਕੱਲ੍ਹ ਪਰਾਲੀ ਦਾ ਮੌਸਮ ਚੱਲ ਰਿਹਾ, ਜਿਸ ਕਰਕੇ ਰਾਤ ਨੂੰ ਪੰਜ ਵਜੇ ਹੀ ਇੰਨਾ ਹਨੇਰਾ ਹੋ ਜਾਂਦਾ ਵੀ ਇੱਕ ਦੂਸਰੇ ਨੂੰ ਨਾ ਤਾਂ ਵਹੀਕਲ ਦਿਖਦਾ, ਨਾ ਆਦਮੀ ਦਿਖਦਾ। ਇਹ ਅਸੀਂ ਲਾਈਟ ਦਾ ਸੋਚਿਆ ਸੀ। ਹੁਣ ਇਹ ਲਾਈਟ ਸਾਰੇ ਮੇਨ ਬਾਜ਼ਾਰ 'ਚ ਜਾਂ ਮੇਨ ਸੜਕ 'ਤੇ ਤਾਂ ਲਗਾਈ ਗਈ, ਉਹਦੇ ਨਾਲ ਰੋਸ਼ਨੀ ਬਹੁਤ ਦੁੱਗਣੀ ਤਿਗਣੀ ਹੋ ਜਾਂਦੀ ਹੈ, ਜਿਸ ਨਾਲ ਵਹੀਕਲ ਵੀ ਦਿਖਦਾ, ਅੱਗੋਂ ਜਾਨਵਰ ਬੈਠਾ ਉਹ ਵੀ ਦਿਖਦਾ। ਨਾਲੇ ਤਾਂ ਸ਼ਹਿਰ ਸੁੰਦਰ ਲੱਗਦਾ, ਨਾਲੇ ਪਰਾਲੀ ਦੇ ਧੂੰਏ ਕਰਕੇ ਉਸ ਤੋਂ ਵੀ ਬੱਚਤ ਹੋ ਜਾਂਦੀ ਹੈ। ਅਤੇ ਆਮ ਲੋਕਾਂ ਦਾ ਅਸੀਂ ਵਿਊਜ਼ ਪੁੱਛਿਆ, ਲੋਕਾਂ ਨੇ ਬੜੀ ਹੀ ਪ੍ਰਸ਼ੰਸਾ ਕੀਤੀ ਹੈ ਵੀ ਆਹ ਜਿਹੜੀਆਂ ਲਾਈਟਾਂ ਲੱਗੀਆਂ, ਇਹਦੇ ਨਾਲ ਰੋਸ਼ਨੀ ਹਾਂ ਬਹੁਤ ਜ਼ਿਆਦਾ ਚਕਾਚੌਂਧ ਹੋ ਜਾਂਦੀ ਹੈ। ਜਿਹਦੇ 'ਚ ਹਾਂ ਹਾਂਜੀ।
ਮੈਮ, ਇਹਦੇ ਨਾਲ ਸੁੰਦਰਤਾ ਵੀ ਵਧੀਆ ਹੈ ਤੇ ਧੁੰਦ ਦਾ ਮੌਸਮ ਵੀ ਆ ਰਿਹਾ, ਉਹਦੇ ਦਾ ਵੀ ਕਮ ਫਰਕ ਪਏਗਾ ਜੀ ਇਸ ਨੂੰ?
ਹਾਂਜੀ ਹਾਂਜੀ, ਧੁੰਦ ਜਿਹੜੀ ਇੰਨੀ ਹੈਗੀ ਹੈ, ਪੰਜ ਵਜੇ ਹੀ ਹੋ ਜਾਂਦੀ ਹੈ, ਉਹਦੇ ਨਾਲ ਲਾਈਟਿੰਗ ਦਾ ਇੰਨਾ ਫਰਕ ਪੈਂਦਾ ਵਾ, ਆਪਾਂ ਈਜ਼ੀਲੀ ਜਾ ਸਕਦੇ ਹਾਂ। ਨਹੀਂ ਤਾਂ ਵੈਸੇ ਬਿਨਾਂ ਲਾਈਟਾਂ ਤੋਂ ਈਜ਼ੀ ਜਾਣਾ ਬਹੁਤ ਮੁਸ਼ਕਿਲ ਹੁੰਦਾ, ਬਿਲਕੁਲ ਅੰਧੇਰਾ ਹੁੰਦਾ। ਅਤੇ ਮੇਰੀ ਕੋਸ਼ਿਸ਼ ਵੀ ਆਹੀ ਹੈ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਆਪਣਾ ਏਰੀਆ ਕਵਰ ਕਰੀਏ, ਸ਼ਹਿਰ ਦਾ ਅੰਦਰਲਾ ਏਰੀਆ ਜਿੰਨਾ ਹੋ ਸਕਦਾ।
ਮੈਮ, ਤਿਰੰਗੇ ਨੂੰ ਜਿਹੜੀ ਇਹ ਪਛਾਣ ਦਿੰਦੀ ਹੈ ਇਹ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ, ਇਹ ਜਿਹੜਾ ਮਨ ਦੇ ਵਿੱਚ ਵਿਚਾਰ ਜਾਂ ਇਹ ਕਿਸ ਤੋਂ ਦੀ ਜਿਹੜਾ ਪ੍ਰੋਜੈਕਟ ਤੁਹਾਡੇ ਸਾਹਮਣੇ ਆਇਆ ਜੀ?
ਇਹ ਪ੍ਰੋਜੈਕਟ ਆਪਣਾ ਦਿਲੋਂ ਹੀ ਹੁੰਦਾ ਵੀ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਅਤੇ ਕੀ ਕਹਿੰਦੇ ਆ ਵੀ ਜਦੋਂ ਆਹ ਵਾਲਾ ਫੀਲਿੰਗਸ ਦਿਲੋਂ ਹੀ ਹੁੰਦੀਆਂ ਵੀ ਤਿਰੰਗਾ ਬਣਾਈਏ, ਸਭ ਦੇ ਮਨ 'ਚ ਭਾਵਨਾ ਹੋਵੇ ਵੀ ਭਾਰਤ ਆਪਣਾ ਮਹਾਨ ਹੈ ਹੀ ਹੈ। ਅਤੇ ਇਹ ਅਸੀਂ ਮੈਂ ਜਦੋਂ ਜਲਾਲਾਬਾਦ ਸੀ ਉਦੋਂ ਵੀ ਅਸੀਂ ਆਹ ਕੰਮ ਕਰਵਾਇਆ ਸੀ, ਜਲਾਲਾਬਾਦ, ਫਾਜ਼ਿਲਕਾ, ਅਤੇ ਜ਼ਿਆਦਾਤਰ ਆਹੀ ਹੈਗਾ ਮੇਰਾ ਲਗਵਾਇਆ ਵੀ ਲਾਈਟਾਂ ਅੱਛੀਆਂ ਵੀ ਲੱਗਦੀਆਂ, ਰੋਸ਼ਨੀ ਵੀ ਪੂਰੀ ਰਹਿੰਦੀ ਹੈ।
ਉਹ ਕਿੰਨਾ ਕੁ ਮੈਮ ਜਿਹੜਾ ਪ੍ਰੋਜੈਕਟ ਤੇ ਖਰਚਾ ਆ ਗਿਆ ਹੋਵੇਗਾ, ਕਿਉਂਕਿ ਨਗਰ ਕੌਂਸਲ ਦੀ ਮਤਲਬ ਆਮਦਨ ਤਾਂ ਉਨੀ ਹੁੰਦੀ ਹੈ ਤੇ ਉਸ ਨੂੰ ਲੈ ਕੇ ਮਤਲਬ ਕਿੰਨਾ ਕੁ ਖਰਚੇ ਦੇ ਵਿੱਚ ਜਿਹੜੇ ਇਹ ਪ੍ਰੋਜੈਕਟ ਲੱਗ ਗਿਆ ਜੀ?
ਹਾਂਜੀ।
ਪ੍ਰੋਜੈਕਟ ਤਾਂ ਇਹ ਅਸੀਂ ਦੋ ਕੁ ਲੱਖ ਦਾ ਲਗਵਾਇਆ ਹੋਇਆ, ਕੁਝ ਸਮਥਿੰਗ। ਜਦੋਂ ਹੁਣ ਹੋਰ ਦੇਖਦੇ ਹਾਂ ਵੀ ਹੋਰ ਸ਼ਹਿਰ ਰਹਿੰਦਾ, ਉਹ ਦੁਬਾਰਾ ਟੈਂਡਰ ਲਗਾ ਕੇ ਅਸੀਂ ਹੋਰ ਲਗਾ ਦਿੰਦੇ ਹਾਂ। ਹਾਂ,
ਪੂਰਾ ਸ਼ਹਿਰ ਜਿਹੜਾ ਮੈਮ ਕਵਰ ਕੀਤਾ ਜਾਏਗਾ ਜੀ?
ਉਹ ਜਿੱਥੋਂ ਤੱਕ ਹੋ ਸਕਦਾ ਕਮੇਟੀ ਕੋਲੇ, ਕਿਉਂਕਿ ਆਮਦਨ ਦੇ ਸੋਰਸ ਘੱਟ ਹੀ ਹੈ, ਆਪ ਹੀ ਪੈਦਾ ਕਰਦੀ ਹੈ ਕਮੇਟੀ ਆਪਣੇ ਆਮਦਨ ਦੇ ਸੋਰਸ। ਕੋਸ਼ਿਸ਼ ਇਹੀ ਰਹੂਗੀ ਆਪਾਂ ਪਬਲਿਕ ਸਾਡੇ ਸਾਥ ਦੇਵੇ, ਅਸੀਂ ਆਹੀ ਬੇਨਤੀ ਕਰਦੇ ਹਾਂ ਵੀ ਪਬਲਿਕ ਸਾਡਾ ਸਾਥ ਦੇਵੇ ਅਤੇ ਆਪਾਂ ਇੱਕ ਸ਼ਹਿਰ ਨੂੰ ਬਹੁਤ ਸੁੰਦਰ ਬਣਾਉਣ ਦੀ ਇੱਕ ਸੁਪਨਾ ਹੈਗਾ ਜਿਹੜਾ ਪੂਰਾ ਕਰੀਏ।
ਇਹ ਅੱਗੋਂ ਵੀ ਚੱਲਦੇ ਰਹਿਣਗੇ ਮੈਮ ਇਸ ਤਰ੍ਹਾਂ ਦੇ ਪ੍ਰੋਜੈਕਟ?
ਹਾਂਜੀ ਹਾਂਜੀ, ਸਮੇਂ ਸਮੇਂ ਸਿਰ ਆਪਾਂ ਨਵੇਂ ਨਵੇਂ ਪ੍ਰੋਜੈਕਟ, ਪਾਰਕ ਵਗੈਰਾ ਨੂੰ ਸੁੰਦਰ ਬਣਾਉਣਾ, ਉੱਧਰ ਵੀ ਧਿਆਨ ਦੇਵਾਂਗੇ। ਬਸ ਹੌਲੀ ਹੌਲੀ ਸਾਰਾ ਜਿਉਂ ਹੀ ਫੰਡਸ ਹੋਣਗੇ ਨਗਰ ਕੌਂਸਲ ਨੂੰ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਮੈਡਮ ਨੇ ਕਿਹਾ ਵੀ ਮਤਲਬ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਲਗਾਤਾਰ ਜਿਹੜੇ ਆ ਉਹ ਯਤਨ ਕੀਤੇ ਜਾਣਗੇ, ਵੀ ਹੁਣ ਵੀ ਸੁੰਦਰਤਾ ਵਾਸਤੇ ਕੋਈ ਕਮੀ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ, ਭਾਵੇਂ ਲਾਈਟਿੰਗ ਦੇ ਹੋਵੇ, ਚਾਹੇ ਸਾਫ ਸਾਫ ਸਫਾਈ ਦਾ ਹੋਵੇ। ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਜਿਹੜੇ ਹੈਗੇ ਆ, ਇਹ ਕਾਫੀ ਜਿਹੜੇ ਸ਼ਹਿਰ ਨੂੰ ਵੀ ਜਿਹੜੇ ਵਧੀਆ ਉਹ ਮ, ਦਿਖਾਈ ਦਿੰਦੇ ਆ, ਵੀ ਮ- ਕਾਫੀ ਸੁੰਦਰਤਾ ਵੀ ਵਧਾਉਂਦੇ ਆ। ਉੱਥੇ ਉਹਨਾਂ ਰੋਡ ਤੇ ਜਿਹੜੇ ਚੱਲਣ ਵਾਲੇ ਲੋਕਾਂ ਵਾਸਤੇ ਵੀ ਕਾਫੀ ਸਹਾਇਕ ਸਿੱਧ ਹੁੰਦੇ ਆ, ਕਿਉਂਕਿ ਰੋਡ ਦੇ ਉੱਤੇ ਧੁੰਦ ਜਾਂ ਧੂਏ ਦੇ ਗੁਬਾਰ ਕਾਰਨ ਐਕਸੀਡੈਂਟ ਜਿਹੜੀ ਘਟਨਾਵਾਂ ਵਾਪਰਦੀਆਂ, ਉਹਦੇ ਤੋਂ ਵੀ ਲੋਕਾਂ ਨੂੰ ਜਿਹੜਾ ਬਚਾਅ ਮਿਲਦਾ, ਜਿਸ ਕਰਕੇ ਲੋਕ ਕਾਫੀ ਜਿਹੜੀ ਆ ਸਰਾਹਨਾ ਕਰਦੇ ਨਗਰ ਕੌਂਸਲ ਦੀ ਦਿਖਾਈ ਦੇ ਰਹੇ ਆ, ਖਾਸ ਤੌਰ ਤੇ ਫਿਰੋਜ਼ਪੁਰ ਦੀ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।